ਹਾਂਜੀ।
ਬੂਟਾ ਸਿੰਘ ਜੀ, ਮੈਂ ਅੱਜ ਬੂਟੇ ਪੱਟ ਕੇ ਉਧਰ ਲਾ ਰਿਹਾ, ਉਤਲੇ ਪਾਸੇ। ਇਹਦਾ ਕਾਰਨ ਇਹ ਹੈ ਕਿ ਸਤੰਬਰ ਦਾ ਮਹੀਨਾ ਹੈ ਤੇ ਅਗਸਤ ਸਤੰਬਰ ਮਹੀਨਾ ਐਸਾ ਹੁੰਦਾ ਜਿਹਦੇ 'ਚ ਵਧੀਆ ਤੋਂ ਵਧੀਆ ਅਸੀਂ ਪਲਾਂਟੇਸ਼ਨ ਕਰ ਸਕਦੇ ਹਾਂ, ਬੂਟੇ ਬੀਜ ਸਕਦੇ ਹਾਂ ਹੋਰ ਪਾਸੇ ਲਾ ਕੇ। ਪੰਜਾਬ ਦੇ ਵਿੱਚ ਬਹੁਤ ਸਾਰੇ ਬੂਟੇ ਲਗਾਏ ਗਏ ਨੇ ਤੇ ਤੁਹਾਨੂੰ ਪਤਾ ਹੀ ਹੈ ਵੀ ਸਿਰਫ 9-10% ਜੰਗਲ ਨੇ ਪੰਜਾਬ 'ਚ ਤੇ ਚਾਹੀਦੇ ਨੇ 33%। ਤਾਂ ਇਹਦਾ ਮਤਲਬ ਇਹ ਹੋਇਆ ਵੀ ਸਾਨੂੰ ਜ਼ਰੂਰ ਲਾਉਣੇ ਚਾਹੀਦੇ ਨੇ। ਇਹ ਜਿਹੜਾ ਮੇਰਾ ਫਾਰਮ ਹਾਊਸ ਆ, ਬੂਟਾ ਸਿੰਘ ਲੱਦੜ ਜੀ, ਜਿਹੜਾ ਮੇਰਾ ਫਾਰਮ ਹਾਊਸ ਹੈ ਇਹ, ਹਾਂਜੀ। ਇਹਦੇ 'ਚ ਮੈਂ ਐਤਕੀਂ ਪਲਾਨਿੰਗ ਬਣਾਈ ਸੀ, ਮੈਂ ਘੱਟੋ ਘੱਟ 50 ਬੂਟੇ ਲਾਵਾਂ ਤੇ ਉਹ ਮੈਂ ਲਾ ਚੁੱਕਿਆ। ਤੇ ਇਹ ਕੁਛ ਬੂਟੇ ਮੈਂ ਇੱਧਰ ਸੰਘਣੇ ਸੀਗੇ, ਇਹ ਪੱਟ ਕੇ ਮੈਂ ਉਤਲੇ ਪਾਸੇ ਲਾ ਰਿਹਾ। ਇਹ ਸਜਾਵਟੀ ਬੂਟੇ ਨੇ ਕੁਛ। ਤੇ ਇਸ ਤੋਂ ਬਿਨਾਂ ਜਿਹੜੇ ਬੂਟੇ ਲਗਾਏ ਨੇ, ਉਹਨਾਂ 'ਚ ਟਾਹਲੀ ਦੇ ਬੂਟੇ ਨੇ, ਸੁਹਾਂਜਣੇ ਦੇ ਬੂਟੇ ਨੇ, ਜਿਹੜਾ ਕਿ ਬਹੁਤ ਹੀ ਗੁਣਕਾਰੀ ਪੌਦਾ ਹੈ। ਤੇ ਉਹੀ ਗੱਲ ਹੈ, ਬੁੱਲ੍ਹੇ ਸ਼ਾਹ ਦੇ ਕਹਿਣ ਵਾਂਗੂ, ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਸੋ ਸਾਨੂੰ ਨਾ ਜਿੱਥੇ ਕਿਤੇ ਵੀ ਕੋਈ ਬੂਟਾ ਐਸੀ ਜਗ੍ਹਾ ਤੇ ਖੜ੍ਹਾ ਮਿਲਦਾ ਹੈ ਜਿੱਥੇ ਉਹਦੀ ਕਦਰ ਨਹੀਂ, ਤੇ ਉਹਨੂੰ ਦੂਸਰੇ ਪਾਸੇ ਲਗਾ ਦੇਣਾ ਚਾਹੀਦਾ ਹੈ। ਤੇ ਹੁਣ ਮੈਂ ਇਹ ਦੂਸਰੇ ਪਾਸੇ ਲਗਾਉਣ ਚੱਲਿਆ। ਇਹ ਵੀ ਇੱਕ ਸਜਾਵਟੀ ਬੂਟਾ ਤੇ ਮੈਨੂੰ ਸ਼ੌਕ ਆ ਬੂਟੇ ਉਗਾਉਣ ਦਾ ਤੇ ਲਾਉਣ ਦਾ ਬਚਪਨ ਤੋਂ ਹੀ। ਮੈਨੂੰ ਬੜਾ ਅੱਛਾ ਲੱਗਦਾ ਹੈ ਇੱਦਾਂ ਜੰਗਲੀ ਜੀਵਨ ਦੇ ਨਾਲ ਰਹਿਣਾ। ਮੈਨੂੰ ਬੜਾ ਆਨੰਦ ਆਉਂਦਾ। ਕਹਿੰਦੇ ਇੱਥੇ ਮਨ ਲਾਉਣਾ ਨਹੀਂ ਪੈਂਦਾ, ਮਨ ਲੱਗ ਜਾਂਦਾ। ਖੇਤਾਂ ਦੇ ਵਿੱਚ ਮਨ ਲੱਗ ਜਾਂਦਾ ਹੈ, ਇੱਥੇ ਲਾਉਣਾ ਨਹੀਂ ਪੈਂਦਾ। ਇਹੀ ਇੱਥੇ ਦਾ ਆਨੰਦ ਹੈ, ਇਹੀ ਇੱਥੇ ਦੀ ਖੁਸ਼ੀ ਹੈ। ਸੋ ਮੈਨੂੰ ਲੱਗਦਾ ਹੈ ਇੱਥੇ ਲਾ ਰਿਹਾ, ਕਿਉਂ ਇੱਥੇ ਗੇਟ ਵੀ ਨੇੜੇ ਹੈ। ਇਹ ਸਜਾਵਟੀ ਬੂਟਾ ਹੈ ਤੇ ਹੁਣ ਉਮੀਦ ਹੈ ਪੂਰੀ ਜੜ ਸਮੇਤ ਇਹ ਇੱਥੇ ਆ ਗਿਆ। ਉਮੀਦ ਹੈ ਲੱਗ ਜੂ। ਤੁਹਾਡੀਆਂ ਸ਼ੁਭ ਦੁਆਵਾਂ, ਤੁਹਾਡੀ ਚੜ੍ਹਦੀ ਕਲਾ ਮੰਗਦੇ ਹਾਂ ਅਸੀਂ, ਤੁਹਾਡੀ ਹਰ ਮੈਦਾਨ ਫਤਿਹ ਮੰਗਦੇ ਹਾਂ ਔਰ ਅਸੀਂ ਸਰਬੱਤ ਦਾ ਭਲਾ ਮੰਗਣੇ ਵਾਲੇ ਕਲਾਕਾਰ, ਲੇਖਕ ਅਤੇ ਪੱਤਰਕਾਰ ਹਾਂ। ਇਸ ਕਰਕੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।